ਕਿ ਜਦੋਂ ਵੀ ਆਪਾਂ ਕਰਦੇ ਹਾਂ, ਆਪਾਂ ਸਨਅਤਕਾਰ ਸਰਕਾਰ ਮਿਲਣੀ ਕਰ ਲੈਂਦੇ ਹਾਂ, ਉਹ 'ਚ ਸਾਰੇ ਆ ਜਾਂਦੇ ਆ ਆ ਜਾਂਦੇ ਆ ਤੇ ਆਪਾਂ ਉਹਨਾਂ ਨੂੰ ਮਾਈਕ ਦੇ ਦਿੰਦੇ ਆ। ਵੈਸੇ ਕੱਲੀ ਇਹੀ ਪਾਰਟੀ ਹੈ ਜਿਹੜੀ ਇਹ ਹਿੰਮਤ ਕਰ ਸਕਦੀ ਹੈ ਕਿ ਮਾਈਕ ਉਧਰ ਫੜਾ ਕੇ ਆਪ ਬਹਿਣਾ ਮੂਹਰੇ, ਬਾਕੀ ਨਹੀਂ ਫੜਾ ਸਕਦੇ ਮਾਈਕ, ਕਿਉਂਕਿ ਉਹਨਾਂ ਨੇ ਇਹੋ ਜਿਹਾ ਕੁਝ ਕੀਤਾ ਹੋਇਆ, ਉਹ ਮਾਈਕ ਮਾਈਕ ਉਹਨੂੰ ਪਤਾ ਹੈ ਮਾਈਕ ਚੋਂ ਕੀ ਆਊਗਾ। ਸੋ ਮੁਸ਼ਕਲਾਂ ਬਹੁਤ ਜ਼ਿਆਦਾ ਪੁਰਾਣੀਆਂ, ਜਿਸ ਤਰ੍ਹਾਂ ਅਰੋੜਾ ਸਾਹਿਬ ਕਹਿ ਰਿਹਾ, ਕੋਈ ਚਾਲੀ ਸਾਲ ਪੁਰਾਣੀ, ਕੋਈ ਤੀਹ ਸਾਲ ਪੁਰਾਣੀਆਂ, ਉਹ ਡਿਸਕਸ ਕਰਦੇ ਆ। ਦੋ ਤਿੰਨ ਘੰਟੇ, ਚਾਰ ਘੰਟਿਆਂ ਦੇ ਪ੍ਰੋਗਰਾਮ ਹੁੰਦੇ ਆ, ਫਿਰ ਵੀ ਨਹੀਂ ਮੁੱਕਦਾ। ਫਿਰ ਅਸੀਂ ਕਹਿੰਦੇ ਲਿਖ ਕੇ ਦੇ ਦਿਓ ਜੀ। ਵੀ ਅਸੀਂ ਆਪਾਂ ਇਹਨਾਂ ਨੂੰ ਕੈਟਾਗਰਾਈਜ਼ ਕਰ ਲੈਂਦੇ ਆ ਕਿ ਆਪਾਂ ਹਰ ਸੈਕਟਰ ਦਾ ਇੱਕ ਕਮੇਟੀ ਬਣਾ ਦਿੰਦੇ ਆ, ਉਹ ਆਪ ਹੀ ਬਣਾ ਲੈਣ, ਇੱਕ ਉਹਦਾ ਚੇਅਰਮੈਨ ਬਣਾ ਲਓ, ਉਹ ਦੱਸ ਦੇਣ ਕਿ ਟੈਕਸਟਾਈਲ ਕੀ ਚਾਹੁੰਦਾ ਹੈ, ਐਮਐਸਐਮਈ ਕੀ ਚਾਹੁੰਦੀ ਹੈ, ਸਪੋਰਟਸ ਵਾਲੇ ਕੀ ਚਾਹੁੰਦੇ ਨੇ, ਹਰ ਫੀਲਡ ਸਾਨੂੰ ਦੱਸ ਦੇ, ਉਸ ਹਿਸਾਬ ਨਾਲ ਪਾਲਿਸੀ ਵੀ ਬਣ ਜੂਗੀ। ਇਨ ਕੇਸ ਕੋਈ ਅਮੈਂਡਮੈਂਟ ਜਾਂ